ਹੈਲੋ ਹਾਂਜੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ ਤੇ ਹੋਰ ਸਾਰੇ ਤੁਸੀਂ ਕਿਵੇਂ ਹੋ?
ਉਹ ਵੈਕਿਊਮ ਕਰਕੇ ਵੀ ਕਾਫੀ ਜ਼ਿਆਦਾ ਭਾਰ ਬਣ ਜਾਂਦਾ
ਤੇ ਅੱਜ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕਰ ਰਹੇ ਹਾਂ ਸ਼ਾਮ ਨੂੰ ਸ਼ਾਮ ਦੇ ਵੱਜੇ ਨੇ 6 ਤੇ ਤੁਸੀਂ ਆਖੋਗੇ ਹਨਾ ਵੀ ਇਹ ਤੀਜੇ ਦਿਨ ਹੀ ਭੱਠੀ ਧਰੀ ਰੱਖਦੇ ਨੇ। ਖੋਆ ਕੱਢਣ ਲੱਗ ਜਾਂਦੇ ਕੜਾਹੀ ਧਰ ਲੈਂਦੇ ਨੇ।
ਹਾਂ
ਤੇ ਇਹ ਆਏ ਆਪਣੀ ਦੀਦੀ ਤੇ ਇਹ ਹੈਗਾ ਆਪਣਾ ਕਰਨ ਭੂਆ ਜੀ ਦਾ ਬੇਟਾ।
ਬੈਗ ਵੀ ਭਾਰੇ ਹੁੰਦੇ ਆ ਬੈਗ ਦਾ ਹੀ ਥੋੜਾ ਜਿਹਾ ਵੇਟ ਕਾਫੀ ਬਣ ਜਾਂਦਾ ਹਨਾ ਕੋਈ ਬੈਗ ਵੀ ਨਹੀਂ ਹੈਗਾ ਸਾਢੇ ਤਿੰਨ ਬਸ ਉਹ 23 20 ਕਿਲੋ ਹੀ ਰਹਿ ਜਾਂਦਾ
ਤੇ ਇਹ ਚੱਲਿਆ ਹੁਣ ਕਨੈਡਾ। ਤੇ ਹੁਣ ਜਿਹੜਾ ਖੋਆ ਕਿਉਂਕਿ ਇੱਧਰ ਤਾਂ ਹੁਣ ਗਰਮੀ ਹੈਗੀ ਕੋਈ ਖਾਣ ਨੂੰ ਮਨ ਨਹੀਂ ਕਰਦਾ ਨਹੀਂ ਟੇਸਟੀ ਲੱਗਦਾ ਇਹ ਵੀ ਠੰਡ 'ਚ ਹੀ ਵਧੀਆ ਲੱਗਦਾ। ਤੇ ਇਹ ਚੱਲਿਆ ਕਨੈਡਾ ਤੇ ਉੱਥੇ ਆਪਣੀ ਭੂਆ ਜੀ ਦੀ ਬੇਟੀ ਯਾਨੀ ਕਿ ਇਹਦੀ ਸਿਸਟਰ ਗਈ ਹੋਈ ਆ ਉਹਨਾਂ ਵਾਸਤੇ ਬਣਾ ਰਹੇ ਆ ਆਪਾਂ ਖੋਆ ਤੇ ਇਹ ਆਪਣੇ ਨਾਲ ਲੈ ਕੇ ਜਾਣਗੇ।
20 ਕਿਲੋ ਰਹਿ ਗਿਆ ਬਸ ਇਹ ਚਾਰ ਚਾਰ ਕਿਲੋ ਦੇ ਕੰਬਲ 8 ਕਿਲੋ ਲਾ ਲਾ ਤੇ ਕੋਟ ਕੋਟ ਮੇਰੇ ਪੈਂਟਾਂ ਤੇ ਚਾਰ 4 ਕਿਲੋ ਚਲਾ ਲਾ 8 ਤੇ 12 ਉਹ ਤੋਂ ਬਾਅਦ ਖੋਆ ਸਾਰਾ ਕੁਛ ਹੋਰ ਕੀ ਹੈ।
ਹਨੋ ਦੀਦੀ ਦਾ ਹੀ ਫੋਨ ਆਇਆ ਤੇ ਉਹਨਾਂ ਨਾਲ ਕਰ ਰਹੇ ਨੇ ਗੱਲਾਂ ਬਾਤਾਂ।
ਹਾਂ ਆਹੋ ਕੋਈ ਨਾ।
ਆਹੋ। ਅੱਗੇ ਕਹਿੰਦਾ ਮੈਂ ਜੁੱਤੀ ਲੈ ਲਈ ਕਹਿੰਦਾ ਮੈਂ ਕਿਹਾ ਉੱਥੇ ਭਰਾਵਾ ਪੈਰ ਤਾਂ ਫਰਿੱਜ 'ਚ ਲੱਗ ਜਾਂਦੇ ਆ ਸੀ ਜੁੱਤੀ ਕਿੱਥੇ ਪਾ ਕੇ ਤੁਰੇਗਾ?
ਭੱਜ ਜਾ ਲੈ ਲੈ ਕੇ ਭੱਜ ਵੀ ਗਈ
ਸ਼ਿਫਟ ਚੇਂਜ ਹੋ ਗਈ ਦੀਦੀ ਵਰਗੇ ਖਾਣ ਲੱਗ ਗਈ ਰੋਟੀ। ਹੁਣ ਡਿਊਟੀ ਅੱਗੇ ਆਪਣੀ। ਵੈਸੇ ਦੁੱਧ ਦਾ ਜਿਹੜਾ ਬਹੁਤ ਘਟ ਗਿਆ। ਸਮਰੀਤ ਦੇ ਪਾਪਾ ਪਾ ਰਹੇ ਨੇ ਪੱਠੇ।
ਹੈ ਰਮਨ ਗੱਡੀ ਦੇ ਵਿੱਚ ਬਹਿ ਕੇ ਬੂਮਰਿੰਗ ਦੇ ਉੱਤੇ ਤੂੰ ਆਖ ਵੀ ਮੈਨੂੰ ਇੰਡੀਕਾ ਚਲਾਏ ਵੀਡੀਓ ਬਣਾ ਕੇ ਤੇ ਇੰਡੀਕਾ ਵਾਲੀ ਪਾ ਦੋਗਾ ਤੁਸੀਂ ਤੁਸੀਂ ਕਿਉਂ ਘੱਟ ਰਹਿੰਦੇ ਹੋ?
ਹਾਂਜੀ। ਸਾਗਰ ਦੀ ਵਹੁਟੀ ਵਾਲੀ।
ਹੈ?
ਸਾਗਰ ਦੀ ਵਹੁਟੀ ਵਾਲੀ।
ਹੋਰ?
ਅਸੀਂ ਨਹੀਂ ਬਣਾਈ ਉਹ।
ਆ ਚਾਨਣ ਚੱਕ ਲਿਆ ਬੈਟਰੀ ਚੱਕ ਅੰਦਰ ਬੈਟਰੀ ਚੱਕ ਲਿਆ
ਬਾਲਾ ਹੀ ਜ਼ਿਆਦਾ ਗਾਹ ਪੈ ਗਿਆ ਉਹਦਾ ਤਾਂ। ਕਾਹਦੇ ਵਾਸਤੇ?
ਆ ਵੇਖਣ ਨੂੰ।
ਆਪ ਤਾਂ ਆਰਾਮ ਨਾਲ ਮੁੰਡਾ ਫਿਰਦਾ ਟੱਪਦਾ ਖੇਡਦਾ। ਲੈ ਕੇ ਜਾਣਾ ਖੋਆ ਇਹਨੇ ਚੜਨਾ
ਕਨੇਡਾ ਵੀ ਮੈਂ ਹੀ ਜਾਣਾ
ਪੱਠੇ ਪਾ ਚੱਲ ਪੱਠੇ ਪਾ ਚੱਲ ਕੇ
ਜਹਾਜ਼ ਤੇ। ਖੋਆ ਕੱਢਾਂ ਮੈਂ।
ਪੱਠੇ ਨਾ ਪਾ ਕੇ ਤੇ ਹੋਰ ਪਾ
ਹੋਰ? ਤੇ ਮਾਂ ਨੀ ਪੱਠੇ ਪਾਉਣ ਦਾ ਸੀ ਘਰੇ ਕੰਮ ਕਰਾ ਮੈਂ ਤਾਂ ਮਹੀਨਾ ਦੀ ਹੋਰ ਨਾ ਦੂਜਾ ਨੰਗੀ ਉਹਦੀ ਠੇਕਾ ਮੈਂ ਕਰਦਾ ਹੁੰਦਾ ਨਹੀਂ
ਮੋੜ ਖੋਏ ਦਾ ਮੁੱਲ ਫਿਰ।
ਇਹ ਮੈਂ ਜਾਇਆ ਨਹੀਂ ਹੋਣਾ ਵੈਸੇ ਜਾਇਆ ਨਹੀਂ ਹੋਣਾ ਇਹ ਵਾਲੇ
ਹੈ? ਜਾਣ ਜਾਣੀ ਹੂੰ
ਨਾਨੀ ਦੋ ਤਾਂ ਗੱਲਾਂ ਬਾਤਾਂ ਕਰ ਰਹੀ ਹੈ
ਹਾਂ ਜਨਮ ਦਿਨ ਸੀ ਇਹ ਨਿੱਕੂ ਵੀ ਉਹਦੀ ਤੇ ਸੋਹਣੀ
ਲੈ ਨਿੱਕੂ ਕੇ ਆਸਟ੍ਰੇਲੀਆ ਚ ਹੈ।
ਤੇ ਆ ਬੈਠੇ ਉਹਨਾਂ ਨੇ ਕੀ ਕਰਨਾ ਸਾਰਾ
ਉਹ ਕਿਵੇਂ ਆਉਣਗੇ ਇੱਧਰ?
ਬਾਗ ਬਾਗ ਆਂਦਾ ਨੂੰ ਹਨਾ?
ਮੇਰੇ ਭਾਈ
ਹੂੰ ਆਹੋ ਹਾਂ ਰਾਣੀ ਕਨੇਡਾ?
ਕਨੇਡਾ ਲੱਗ ਗਿਆ ਤੂੰ ਦੱਸ ਕਿਹੜੇ ਮੁਲਕ ਜਾਣਾ
ਮੈਂ ਤਾਂ ਕਿਤੇ ਨਹੀਂ ਜਾਂਦੀ।
ਚੜਾਓ ਬੀਬੀ ਨੂੰ ਵੀ ਜਹਾਜ਼।
ਆਪਾਂ ਤਾਂ ਇੱਥੇ ਹੀ ਰਹਾਂਗੇ ਭਰਾਵਾ।
ਤਾਂ ਜਹਾਜ਼ ਦੇ ਕੂ ਇੱਕ ਪਾਸੇ ਹੋ ਜੂ ਮੇਰਾ
ਨਾ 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 ਕੋਈ ਜਾ
ਲੈ ਆਪਦੀ
ਵਿਚਾਲੇ ਭਾਵੇਂ
ਡਿੱਗ ਕੇ ਨਾ ਕੋਈ ਬੰਬ ਡਿੱਗ ਗਏ
ਨਾਨੀ ਵਾਰੀ ਕਹਿਣਾ ਕਿ ਜਹਾਜ਼ ਹੀ ਟੇਢਾ ਹੋ ਜੂ।
ਨਹੀਂ ਜਹਾਜ਼ ਇੱਕ ਪਾਸੇ ਨੂੰ ਹੋ ਗਿਆ ਸਾਰੇ ਬੰਦੇ ਮਾਰੇ
ਭਾਵੇਂ ਸਾਰੇ ਹੋ ਪਾਸੇ ਹੋ ਜਾਣ ਭਾਵੇਂ ਕਿਸੇ ਹੋ ਜਾਣ ਇੱਥੇ ਹੀ ਜਾ ਜ਼ਿੰਦਗੀ ਦੇਣੀ ਹੈਗੀ।
ਵਿਚਾਲੇ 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 ਬਈ ਇਹ ਸਾਰੇ ਦੇ ਇੱਕ ਪੱਖਾ ਇਹੋ ਜੂ
ਹੋਰ ਸਾਰੇ ਭੱਜ ਜਾਣਗੇ ਬੁੜੀ ਨੂੰ ਰੋਣ ਵੇਲੇ ਨੂੰ।
ਬੀਬੀ ਨੇ ਇਹੀ ਟੈਨਸ਼ਨ ਰਹਿੰਦੀ ਹੈ ਕਿ ਮੈਨੂੰ ਰੋਣ ਵੇ ਅਮ, ਮੈਨੂੰ ਰੋਣ ਨੂੰ ਨੀ ਕੋਈ ਰਹਿਣਾ ਲੈ ਦੱਸੋ।
ਉੱਥੇ ਬੈਠੇ ਰੋਈ ਜਾਏ ਸਾਰਾ ਜਨਾਨੀ ਬੰਦਾ
ਤੈਨੂੰ ਕਿਉਂ ਇਹਦੀ ਟੈਨਸ਼ਨ ਰਹਿੰਦੀ ਬੀਬੀ?
ਇਹ ਤਾਂ ਰੱਬ ਦਾ ਹੀ
ਚੰਗੀ ਭਲੀ ਨੂੰ ਹੀ। ਉਹ ਬੀਬੀ ਚੰਗੀ ਭਲੀ ਨੂੰ ਹੀ ਲੈ ਜਾ ਰੱਬ।
ਹੋ ਲੈ ਗਿਆ ਚੰਗੀ ਭਲੀ ਨੂੰ ਕਿਹੜਾ ਜਾਂਦਾ ਨਹੀਂ ਲੋਕੀ ਜਾਈ ਜਾਂਦੇ ਐ
ਲੈ ਦੱਸ ਕਿਵੇਂ ਔਖੀ ਵਾਲੀ ਆ ਤੂੰ?
ਔਖੀ ਤਾਂ ਕੀ ਹੁੰਦੀ ਫਿਰ ਹੁਣ ਜਾਣਾ ਹੀ ਜਾਣਾ ਉੱਥੇ ਜਾ ਕੇ ਕਿਹੜਾ ਸੁੱਟਣਾ ਹੈ?
ਉਹ ਤਾਂ ਬਾਗ ਹੀ ਜਾਣਾ ਜਦੋਂ ਟਾਈਮ ਆਇਆ।
ਜਿਹੜਾ ਭੱਜਿਆ ਜਾਂਦਾ ਹੁੰਦਾ ਜੀ ਉਹਦੇ ਵਰਗੀ ਤਾਂ ਰੀਸ ਹੀ ਨਹੀਂ।
ਇਹ ਤਾਂ ਹੈ। ਲਓ ਜੀ ਖੋਆ ਆਪਣਾ ਬਣਨ ਦੇ ਲਈ ਜਮਾਂ ਤਿਆਰ ਹੈ ਟਾਈਮ ਹੋ ਗਿਆ ਸਵਾ ਨੌ ਦਾ।
ਹੈਂ? ਹੂੰ ਹਾਂਜੀ ਗਾਇਸ ਭੈਣੇ ਗਾਇਸ ਵੀਰੇ।
ਗਾਇਸ ਵੀਰੇ ਖੋਆ ਖਾ ਲਓ।
ਖੋਆ ਖਾ ਲਓ ਗਾਇਸ ਵੀਰੇ ਖੋਆ ਖਾ ਲਓ
ਗਾਇਸ ਵੀਰੇ ਗੈਸ ਭੈਣੇ।
ਹਾਂ ਗੈਸ ਨਹੀਂ
ਗੈਸ ਵੀ ਗੈ- ਗਾਇਸ ਵੀ ਨਹੀਂ ਗੈਸ ਹੀ ਆਂਦੀ ਆ ਉਹ ਗੈਸ।
ਗੈਸ ਉਹ ਕਹਿੰਦੀ ਸੀ ਨਾ ਗੈਸ ਵੀਰੇ ਵੀਰੇ ਮੈਂ ਲੰਗਰ ਲੈ ਕੇ ਆਈ ਗੈਸ ਵੀਰੇ
ਹੈਲੋ ਗੈਸ ਵੀਰੇ। ਹੂੰ
ਉਹ ਗੱਲ ਆਪਣੀ ਆ।
ਬਈ ਜਿਹੜੇ ਉਹਨੂੰ ਟਰੋਲ ਕਰਦੇ ਆ ਹਨਾ ਉਹ ਵੀ ਸਿਰਾ ਹੀ ਲਾ ਦਿੰਦੇ ਆ ਹਨਾ। ਬੜੇ ਹਾਸੇ ਵਾਲੀਆਂ ਕੁਝ ਚੀਜ਼ਾਂ ਤਾਂ। ਉਹ ਇੱਕ ਹੋਰ ਆਈ ਆ ਹਨਾ ਉਹ ਕੁੜੀ ਆ ਨਿੱਕੀ ਜੀ ਉਹ ਜਿਹਨੂੰ ਆਲੂ ਆਲੂ ਕਹਿੰਦੇ ਆ ਨਾ।
ਆਹੋ। ਓਏ ਆਲੂ ਜਿਹਾ ਨਹੀਂ ਟਿਕਦਾ ਓਏ ਕਹਿੰਦਾ।
ਹਾਂ ਉਹ ਸਹੀ ਗੱਲ ਆ। ਉਹ ਵੀ ਬਹੁਤ ਫੇਮਸ ਹੋਈ ਆ।
ਉਹ ਜਿਹੜਾ ਉਹ ਟਰੋਲਰ ਹੈਗਾ ਜ- ਜਿਹੜਾ ਜਵੰਦਾ ਹੈ ਜਿਹੜਾ ਨਾ।
ਜਵੰਦਾ।
ਇਹ ਸਾਡਾ ਆਲੂ ਜਿਹਾ ਸੰਗੀ ਜਾਂਦਾ ਹੈਗਾ।
ਉਹ ਉਹ ਇੰਪ੍ਰੈਸ਼ਨ ਦਿੰਦੀ ਹੈ ਕਿਤੇ। ਉਹ ਸਕੂਲਾਂ ਵਾਲੇ ਜਵਾਕ ਐਕਚੁਅਲੀ ਐਡਵਾਂਸ ਹੀ ਬਹੁਤ ਜ਼ਿਆਦਾ ਹੋ ਗਏ ਨੇ ਨਾ ਜਿਵੇਂ ਜਿਵੇਂ ਮਤਲਬ ਬਾਹਲੀ ਐਕਟਿਵ ਕੁੜੀ ਆ ਉਹ।
ਸਹੀ ਗੱਲ ਆ ਐਕਟਿਵ ਕਿੰਨੀ ਆ ਉਹ ਕੁੜੀ।
ਛੋਟੀ ਜਿਹੀ ਆ ਮੈਨੂੰ ਲੱਗਦਾ ਨਹੀਂ ਉਹ ਮੈਨੂੰ ਹਜੇ ਪੰਜਵੀਂ ਹਾਂ ਮਸਾਂ ਮਸਾਂ 5th 6th ਕਲਾਸ ਦੀ ਸਟੂਡੈਂਟ ਆ ਉਹ ਤੇ ਗਵਰਨਮੈਂਟ ਸਕੂਲ ਦੀ ਸਟੂਡੈਂਟ ਆ ਉਹ।
ਚੌਥੀ ਪੰਜਵੀਂ ਇੱਕ ਕਲਾਸ ਵਾਲੀ ਲੱਗਦੀ ਆ ਉਹ ਵਾਲੀ ਕੁੜੀ। ਹੂੰ ਸਹੀ ਗੱਲ ਆ।
ਇਹ ਵੀ ਬਹੁਤ ਐਡਵਾਂਸ ਹੋ ਗਏ ਬੱਚੇ
ਇਹ ਸਾਡਾ ਗਾਇਸ ਵੀਰਾ ਲੁਕਿਆ ਹੋਇਆ ਕਹਿੰਦਾ ਮੈਨੂੰ ਸੰਗ ਲੱਗਦੀ ਹੈ।
ਇਹ ਗਾਇਜ਼ ਵੀਰੇ ਨੇ ਸਾਡੇ ਨੇ ਖੋਆ ਲੈ ਕੇ ਜਾਣਾ ਹੈ
ਹਾਂ ਇਹਨੇ ਪਰਸੋਂ ਨੂੰ
ਹੋ ਵਾਲਾ
ਇਹ ਗਾਇਜ਼ ਵੀਰੇ ਨੇ ਸਾਡੇ
ਜਹਾਜ਼ ਚੜ੍ਹ ਜਾਣਾ ਹੈ।
ਹਾਂ।
ਮੰਡੇ।
ਕਨੈਡਾ ਕਨੈਡਾ ਮੈਂ ਜਾਣਾ
ਮੈਂ ਜਾਣਾ।
ਜਹਾਜ਼ ਜਾਂਦਾ ਛਲਾਂਗਾਂ ਮਾਰਦਾ।
ਹਮ ਸਹੀ ਹੈ
ਲਾਂਗਾ ਦੇ ਕਿਤੇ ਸਿੱਧਾ ਹੀ ਉੱਡੂ ਉਹਦਾ।
ਕੋਈ ਵਧੀਆ ਜਿਹਾ Song ਲੱਭਣਾ ਆਪਾਂ ਜਿਹੜਾ ਜਿੱਦੇ ਇਹਦੇ ਲਾਉਣਾ ਹੈ।
ਹਮ ਬਈ ਇਹ ਇਹਦੇ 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 ਕੇ ਤੁਰਨ ਤੇ ਆਪਾਂ ਸੈਡ Song ਨਹੀਂ ਲਾਉਣਾ ਠੀਕ ਹੈ ਨਾ
ਸੈਡ Song ਨਹੀਂ ਲਾਉਣਾ ਆਪਾਂ। ਸਹੀ ਗੱਲ ਆ।
ਇਹ ਤੇ ਸਾਜਣ ਦੀ ਵੱਡੀ ਲੈ
ਸਾਗਰ ਦੀ ਵੋਟੀ ਲੈਣੀ ਤੇ ਚਲਾ ਓਏ ਤੂੰ ਆਖੀਂ ਵੀ ਛੱਡੋ ਪਰੇ ਡਰਾਈਵਰ ਨੂੰ ਕਹਿ ਦੀਂ ਮੈਂ ਹੀ ਚਲਾਊਂਗਾ ਗੱਡੀ।
ਸਾਗਰ
ਵੀ ਤੂੰ ਤਾਂ ਹੌਲੀ ਲੈ ਕੇ ਜਾਊਂਗਾ ਮੈਨੂੰ ਤੇ ਕਾਹਲੀ ਹੈ ਕਨੈਡਾ ਜਾਣ ਦੀ।
ਸਹੀ ਗੱਲ ਆ। ਅੱਗੇ ਮੈਂ ਪਹਿਲਾਂ ਕਹਿ ਕੇ ਹਟੀ ਆ ਮੈਂ ਕਿਹਾ ਆਖਣਗੇ ਵੀ ਜਿਉਂ ਸਟਾ ਸਿਆਲ ਆ ਜਿਹੜਾ ਸਟਾਰਟ ਹੋਇਆ ਇਹਨਾਂ ਨੇ ਪਤਾ ਨਹੀਂ ਕਿੰਨੀ ਕੁ ਵਾਰੀ ਕੜਾਹੀ ਧਰ ਲਈ ਹੋਣੀ ਆ।
ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਸੀ।
ਤੇ ਹੁਣ ਤੁਸੀਂ ਐਂਡ ਕਰਕੇ ਜਾਏ ਹੋ।
ਤੇ ਸਮਾਪਤੀ ਵੀ ਤੇਰੇ ਤੇ ਹੀ ਕਰਨੀ
ਪਹਿਲਾਂ ਸਮਾਪਤੀ ਮੇਰੇ ਤੇ ਹੋਊਗੀ ਵੀਰੇ ਹਲੇ
ਹੁਣ ਤਾਂ ਅਪ੍ਰੈਲ ਚੜ੍ਹਨ ਵਾਲਾ ਹੋ ਗਿਆ ਤੇ ਦਸੰਬਰ ਦੀ ਕੜਾਹੀ ਧਰੀ ਹੋਈ ਆ ਆਪਣੀ।
ਗਾਇਜ਼ ਵੀਰੇ ਅਸੀਂ ਖੋਆ ਬਹੁਤ ਖਾਂਦੇ ਗਾਇਜ਼ ਵੀਰੇ। ਗਾਇਜ਼ ਵੀਰੇ ਅਸੀਂ ਰਿਸ਼ਤੇਦਾਰ ਵੀ ਖਵਾ ਤੇ ਗੋਹੇ ਨਾਲ।
ਗੋਹੇ ਨਾਲ?
ਹੋ
ਰਿਸ਼ਤੇਦਾਰ ਵੀ ਰਜਾ ਤੇ ਗੋਹੇ ਨਾਲ।
ਖੋਏ ਨਾਲ ਬਈ ਖੋਏ ਨਾਲ। ਮੈਂ ਖੱਖਾ ਬੋਲਿਆ ਤੁਸੀਂ ਗੱਗਾ
ਕੋਈ ਨਾਲ।
ਨਹੀਂ ਆ ਵੇਲਾ ਅਸੀਂ ਦੋ ਗਵਾਹ ਗੋਹਾ ਗਿਆ ਤੂੰ।
ਵੀਰੇ ਮੈਂ ਖੋਆ ਆਖਿਆ।
ਗੋਹਾ ਗਿਆ।
ਖੱਖਾ ਫਲ ਖੋਆ।
ਉਹ ਯਾਰ ਪਾਸੇ ਹੋ ਜਾ ਮੇਰੇ
ਗੋਹੇ ਵਾਲੀਆਂ ਤਾਂ ਬਹੁਤ ਬਣੀਆਂ।
ਗੱਗਾ ਪਰ ਗੋਹਾ।
ਬੂਟ ਲੈ ਗਏ।
ਉਪਲੇ ਉਪਲੇ।
ਗਾਇਜ਼ ਵੀਰੇ ਏਦਾਂ ਨਾ ਬੋਲਿਆ ਕਰੋ ਖਾਣ ਵਾਲੀ ਚੀਜ਼ ਆ।
ਬਹੁਤ ਹੀ ਬਹੁਤ ਹੀ ਮਿਹਨਤ ਨਾਲ ਬਣਦੀ ਹੈ ਇਹ।
ਗੈਸ ਭਣੇ ਆਈ ਹੁੰਦਾ
ਯਾਰ ਬਹੁਤ ਹੈਗਾ
ਗਾਇਜ਼ ਵੀਰੇ ਬਾਹਾਂ ਰਹਿ ਜਾਂਦੀਆਂ ਗਾਇਜ਼ ਵੀਰੇ।
ਠੀਕ ਹੈ।
ਹਾਂ ਯਾਰ
ਆ ਵੇਖ ਕਿਉਂ ਖਿੱਚੀ ਨਾ
ਯਾਰ ਗਾਇਜ਼ ਵੀਰੇ ਮੈਨੂੰ ਲੱਗਦਾ ਖੋਆ ਬਣ ਗਿਆ ਹੁਣ ਬਸ।
ਨਹੀਂ ਇਹ ਕੱਚਾ ਹੈ।
ਨਹੀਂ ਬਣਿਆ ਮੰਮਾ
ਇਹ ਨਾ ਉਹ ਆਪਦੀ ਕੜਾਹੀ ਨੂੰ ਛੱਡਣ ਲੱਗ ਜਾਊਗਾ।
ਹਜੇ ਤਾਂ ਥੋੜਾ ਜਿਹਾ
ਓਕੇ।
ਮੰਮੀ ਜਾ ਯਾਰ ਇੰਨੇ ਵਾਰੀ ਬਣਾ ਲਿਆ
ਉਧਰੋਂ ਗਾਇਜ਼ ਵੀਰੇ ਉਧਰੋਂ ਜਿਹੜੀ ਸੀਰਤ ਕੌਰ ਹੈ ਇਹ ਖਾਣਾ ਪਸੰਦ ਕਰਦੀ ਚਿੱਟਾ ਖੋਆ।
ਹੂੰ ਬਿਨਾਂ ਆਟੇ ਤੋਂ।
ਤੇ ਇਹ ਖਾਊਗੀ ਐਜ਼ it is ਚਿੱਟਾ ਖੋਆ ਇਹਦੇ ਵਿੱਚ ਖੰਡ ਪਾ ਕੇ।
ਖੰਡ ਪਾਈ?
ਹਾਂ
ਸੁਬਾਹ ਖਾ ਲਈ ਹੁਣ ਨਾ ਖਾਈ।
ਖੰਡ ਨਹੀਂ ਆਪਾਂ ਪਾ ਕੇ ਦੇਣੀ ਕਰਨ ਐਂ ਦੇਣਾ।
ਉਹ ਤੂੰ ਆਪਦੀ ਕੌਲੀ ਚ ਖੰਡ ਪਾ ਲਈ ਪੁੱਤ।
ਕਰਨ ਪਾਉਣੀ ਨਹੀਂ ਖੰਡ?
ਮੂੰਹ ਮਿੱਠਾ ਕਰਕੇ ਜਾਈਦਾ ਹੁੰਦਾ ਨਾ ਕਿ
ਹੈ?
ਇਹ ਉਹ ਭੂਆ ਉੱਥੇ ਉਹ ਕਰੂਗੀ ਨਾ।
ਕੌੜਾ ਘੁੱਟ
ਜਾਂ ਭੂਆ ਨੂੰ ਪੁੱਛ ਲਓ ਫੋਨ ਕਰਕੇ ਬਈ।
ਨਹੀਂ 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 ਉਹ ਇਹਦੇ ਚ ਨਹੀਂ ਫਿਰ ਖੰਡ ਪੈਣੀ।
ਹੂੰ
ਉਹ ਜਿਹੜੇ ਇਹ ਆਟਾ ਉਟਾ ਭੁੰਨਣਗੇ ਨਾ ਉਹਦੇ 'ਚ ਇਹ ਚੂਰਾ ਖੰਡ ਪਾਉਣਗੇ
ਹਾਂ ਉਹ ਚ ਬੋਲੇ
ਤੁਸੀਂ ਅੱਛਾ ਉਹ ਖੰਡ ਪਾਉਣੇ ਹੁੰਦੇ ਹੋ? ਹਾਂ ਫਿਰ ਉਹ ਤਾਂ ਆਟੇ 'ਚ ਵੀ ਪਈ ਜੂਗੀ।
ਹਾਂ
ਉਹ ਤਾਂ ਆਟੇ 'ਚ ਪਊ
ਮੰਮਾ ਵੇਖਿਓ ਲੋਕ ਜਾਂਦੇ ਆ ਮੂੰਹ ਮਿੱਠਾ ਕਰਕੇ ਮੂੰਹ ਫਿੱਕਾ ਕਰਕੇ ਜਾਊ।
ਮਿੱਠਾ ਕਰਕੇ ਜਾਊਂ ਮੈਂ।
ਘਰੋਂ ਤਾਂ ਬੈਠਾ ਕਰਕੇ ਜਾਊਗਾ।
ਪਰ ਆਏ ਆ ਵੀ ਥੋੜੀ ਜਿਹੀ ਖੰਡ ਵਿੱਚ ਪਾ ਲਈ ਸੀ ਯਾਰ ਉਹਦੇ ਨਾਲ ਉਹ
ਸੌਂ ਜਾਓ ਵੀਰੇ ਅੱਧੀ ਰਾਤ ਹੋ ਗਈ।
ਅਸੀਂ ਨਹੀਂ ਸੌਂਦੇ।
ਹੋਰ ਕਦੋਂ ਸੌਂ ਨੱਚਣਾ ਹੀ ਆ ਬਸ।
ਭੁੱਲ ਜਾਓ ਹਾਂ ਬਸ ਅੱਜ ਤਾਂ ਆਹੀ ਕੰਮ
ਟਾਈਮ ਹੋ ਗਿਆ ਸਵਾ ਦਸ ਦਾ ਰਾਤ ਦੇ ਦਾ ਦੇਖੋ ਇਹਨਾਂ ਦੀ ਖੜਮਸਤੀ।
ਹਾਏ ਇੰਨੀ ਗੰਦੀ
ਹੈਲੋ ਜੀ ਲਓ ਜੀ ਅਪ- ਹੋ ਗਿਆ ਨੈਕਸਟ ਡੇ ਅੱਜ। ਕਰਨ ਦੀਆਂ ਜਾਣ ਦੀਆਂ ਅੱਜ ਤਿਆਰੀਆਂ। ਇਹਨੇ ਜਾਣਾ ਪਿੰਡ। ਉਸ ਤੋਂ ਬਾਅਦ ਇਹਨੇ ਸੋਮਵਾਰ ਨੂੰ ਸਵੇਰੇ ਜਲਦੀ ਇਹਨੂੰ ਚੜਾਉਣ ਜਾਣਾ ਆਪਾਂ ਦਿੱਲੀ। ਇਹਦੀ ਉਸ ਦਿਨ ਸ਼ਾਮ ਨੂੰ ਫਲਾਈਟ ਹੈ। ਤੇ ਭੂਆ ਜੀ ਹੋਰਾਂ ਨਾਲ ਵੀਡੀਓ ਕਾਲ ਹੋ ਰਹੀ ਹੈ ਆਸਟ੍ਰੇਲੀਆ ਵਾਲਿਆਂ ਨਾਲ।
ਪੌਣੇ ਬ੍ਰੈਡ ਆਉਂਦੇ ਆ।
ਤੇ ਚਲੋ ਜੀ ਆਪਾਂ ਕਰਨ ਨੂੰ ਹੁਣ ਤੋਰਦੇ ਆਂ ਤੇ ਇਹਦੇ ਨਾਲ ਹੀ ਆਪਾਂ ਕਰਦੇ ਆਂ ਵਲੌਗ the and.
ਹੁਣ ਜਾ ਕੇ
ਨਿੱਕੂ
ਫੇਰ ਉੱਥੇ ਮਿਲੂੰਗੇ ਦਿੱਲੀ ਏਅਰਪੋਰਟ ਤੇ
ਮੁੜ ਗਈ ਉਹ?
ਹੁਣ ਆਪਾਂ ਦਿੱਲੀ ਏਅਰਪੋਰਟ ਤੇ ਮਿਲਾਂਗੇ ਇਹਦੇ ਨਾਲ।
ਜਾਵਾਂਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਐਰੋਪਲੇਨ ਚੜ ਗਿਆ ਪਹੁੰਚ ਗਿਆ ਬੜੇ- ਅ, ਦਿੱਲੀ ਪਹੁੰਚ ਗਿਆ
ਐਰੋਪਲੇਨ ਚੜ੍ਹ ਗਿਆ।
ਉਹ ਤਾਂ ਔਖਾ ਹੀ ਆ ਉਹਨੂੰ ਫੜ ਕੇ ਲੈ ਆਣਾ ਹੱਥ ਜੇ ਨਾਲ ਹਨਾ।
ਏਅਰਪੋਰਟ ਤੇ ਪਹੁੰਚ ਗਿਆ ਪਹੁੰਚ ਗਿਆ ਬਸ ਜਹਾਜ਼ 'ਚ ਚੜ ਗਿਆ।
ਇਹ ਇੱਧਰ ਦੀ ਕਿੱਧਰ ਦੀ ਗਿਆ ਕਿ ਐਵੇਂ ਮੈਂ ਵੀ ਜਾਊਗਾ।